नहीं, अगर अगर आप अगर आप बहुत सक्सेसफुल हीरोइन भी हैं, तब भी अगर आपको फिल्म चाहिए तो आपको खुश करना पड़ेगा, या तो डायरेक्टर को या तो हीरो को। कोई तो आपके उसमें होना चाहिए ना, जो दस लोगों में, जब दस लड़कियों की लाइन है उसमें से आपका नाम बताए। The expectation from a girl is to behave like a wife on the sets, and next film comes, next hero comes. This is the the truth.
Sir, Kangana Ranaut को लेकर जो पंजाब में विरोध हो रहा है, एक तरफ किसान विरोध कर रहे हैं तो दूसरी तरफ राजनीतिक पार्टियां भी इसका विरोध कर रही हैं। कुलदीप धालीवाल ने तो ये भी बोल दिया कि कंगना को पार्टी से बाहर निकाल दो और इसका दिमागी संतुलन खराब है, इसका इलाज करवाओ।
ਇਸ ਤਰ੍ਹਾਂ ਹੈ ਕਿ ਪੰਜਾਬ, ਹਰਿਆਣਾ, ਹਿਮਾਚਲ ਇਹ ਪੰਜਾਬ ਦਾ ਹੀ ਪੁਰਾਣੇ ਦਾ ਹਿੱਸਾ ਹੈ। ਸਾਰੇ ਆਪਸ 'ਚ ਭਰਾ ਹੈ ਤੇ ਸਾਨੂੰ ਆਪਸੀ ਸਾਂਝ ਜਿਹੜੀ ਆ ਉਹ ਨਾ ਸਾਡੀ ਟੁੱਟੀ ਹੈ, ਨਾ ਅਸੀਂ ਕਦੇ ਤੋੜਨੀ ਹੈ ਤੇ ਇਹ ਬਰਕਰਾਰ ਰਹੇਗੀ। ਇਹਨੂੰ ਜਿਹੜੀ ਵੀ ਤਾਕਤ ਤੋੜਨ ਦਾ ਕੋਸ਼ਿਸ਼ ਕਰੇਗੀ, ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਹਮੇਸ਼ਾ ਪਿਆਰ ਦੇ ਨਾਲ ਰਹੇ ਹੈ। ਅੱਜ ਤੱਕ ਦਾ ਆਜ਼ਾਦੀ ਦੇ ਬਾਅਦ ਦਾ ਇਤਿਹਾਸ ਹੈ, ਪੰਜਾਬ ਦੇ ਵਿੱਚ ਕਦੇ ਵੀ ਇਸ ਤਰ੍ਹਾਂ ਦੀ ਕੋਈ ਦੰਗਾ ਫਸਾਦ ਦੀ ਘਟਨਾ ਨਹੀਂ ਹੋਈ। ਸੋ ਸਾਡਾ ਜਿਹੜਾ ਪਿਆਰ ਹੈ ਉਹ ਬਣਿਆ ਰਹੇਗਾ। ਔਰ ਜਿਹੜਾ ਤੁਸੀਂ ਕੰਗਣਾ ਨੂੰ ਕਹਿੰਦੇ ਆ, ਕੰਗਣਾ ਨੂੰ ਕੋਈ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ ਤੇ ਸਿਮਰਜੀਤ ਸਿੰਘ ਮਾਨ ਦੀ ਦਾ ਗੁੱਸਾ ਨਹੀਂ ਕਰਨਾ ਚਾਹੀਦਾ। ਇਸ ਕਰਕੇ ਇਹ ਗੱਲਾਂ ਜਿਹੜੀਆਂ ਇਹ ਜ਼ਿਆਦਾ ਉਛਾਲਣ ਦੀ ਲੋੜ ਨਹੀਂ ਹੈ। Thank you.
लग नहीं रहा कि कंगना को लेकर, क्योंकि एक तरफ फिल्म को लेकर भी उसका विरोध किया जा रहा है, Emergency फिल्म में उसने रोल किया है, उसको लेकर भी विरोध काफी हो रहा है पंजाब में।
ਐਮਰਜੈਂ ਜਿੱਥੇ ਵੀ ਸਿੱਖ ਇਤਿਹਾਸ ਨੂੰ ਫਿਲਮਾਇਆ ਜਾਣਾ, ਉਹਦੇ ਵਾਸਤੇ ਜ਼ਰੂਰੀ ਹੈ ਕਿ ਪਹਿਲਾਂ ਐਸ ਜੀ ਪੀ ਸੀ ਨੂੰ ਉਹ ਪਿਕਚਰ ਦਿਖਾ ਕੇ ਉਹਨਾਂ ਤੋਂ ਪ੍ਰਵਾਨਗੀ ਲਈ ਜਾਵੇ, ਕਿਉਂਕਿ ਐਸ ਜੀ ਪੀ ਸੀ ਸਿੱਖਾਂ ਦੀ ਸਰਮੌਰ ਸੰਸਥਾ ਹੈ, ਉਸ ਤੋਂ ਪਰਮਿਸ਼ਨ ਲੈਣੀ ਜ਼ਰੂਰੀ ਹੈ। ਇਸ ਲਈ ਜੇ ਉਹਨਾਂ ਨੇ ਕੋਈ ਪਿਕਚਰ ਚਲਾਉਣੀ ਹੈ ਤਾਂ ਪਹਿਲਾਂ ਐਸ ਜੀ ਪੀ ਸੀ ਨੂੰ ਦਿਖਾਉਣ, ਉਹਦੇ 'ਚ ਸਿੱਖ ਇਤਿਹਾਸ ਨੂੰ ਸਹੀ ਤਰੀਕੇ ਨਾਲ ਫਿਲਮਾਇਆ ਗਿਆ ਕਿ ਨਹੀਂ, ਇਹ ਐਸ ਜੀ ਪੀ ਸੀ ਦੇਖੇਗੀ। ਉੱਥੋਂ ਸਰਟੀਫਿਕੇਟ ਜ਼ਰੂਰੀ ਹੈ। ਜੇ ਉਹ ਸਰਟੀਫਿਕੇਟ ਮਿਲਦਾ ਫਿਰ ਉਹ ਦਿਖਾ ਲੇ।
एसजीपीसी ने तो कंप्लेंट की कंगना के खिलाफ, कह रहे कि मामला दर्ज होना चाहिए इस पे।
ਮੈਂ ਇਸੇ ਕਰਕੇ ਕਿਹਾ ਕਿ ਉਹਨਾਂ ਦੀ ਪਰਮਿਸ਼ਨ ਤੇ।